i <laughs> <laughs> ਸੋਸ਼ਲ ਮੀਡੀਆ ਦੀ ਬਦੌਲਤ 31 14 ਸਾਲਾਂ ਪਹਿਲਾਂ ਵਿਛੜੇ ਹੋਏ ਪਿਓ ਨੂੰ ਮਿਲ ਸਕੀ ਹੈ ਤੁਹਾਨੂੰ ਦੱਸਣਿਆ ਕਿ 14 ਸਾਲਾਂ ਪਹਿਲਾਂ ਦਿਮਾਗੀ ਤੌਰ ਉਤੇ ਠੀਕ ਨਾ ਹੋਣ ਦੇ ਨਾਲ ਓਮ ਪ੍ਰਕਾਸ਼ ਆਪਣਿਆਂ ਤੋਂ ਵਿਛੜ ਗਿਆ ਸੀ ਅਤੇ ਅੱਜ ਗੁਰੂ ਨਾਨਕ ਦੇ ਘਰ ਇੱਕ ਆਸਰਾ ਆਸ਼ਰਮ ਸੇਵਾ ਸੁਸਾਇਟੀ ਰੋਲੀ ਦੇ ਜ਼ਰੀਏ ਆਪਣਿਆਂ ਨੂੰ ਮਿਲਾਇਆ ਇਸ ਮੌਕੇ ਉੱਤੇ ਪਰਿਵਾਰਿਕ ਮੈਂਬਰ ਕਾਫੀ ਜ਼ਿਆਦਾ ਭਾਵੁਕ ਦਿਖਾਈ ਦੇ ਰਹੇ ਸੀ ਪਰਿਵਾਰ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਚਣ ਇਸ ਮੌਕੇ ਤੇ ਬਜ਼ੁਰਗ ਓਮਪ੍ਰਕਾਸ਼ ਨੇ ਵੀ ਆਪਣੇ ਤਿੰਨ ਮੁਜ਼ਫਰੀ ਦੇ ਵਿੱਚ ਲੈ ਕੇ ਪਿਆਰ ਦੀ ਦਾਤ ਕੀਤੀ ਹੈ ਕਿ ਇਹ ਮੇਰੀ ਬੇਟੀ ਹੈ ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਇਸ ਮੌਕੇ ਉੱਤੇ ਧੀ ਵੀ ਭਾਵੁਕ ਹੁੰਦੀ ਹੋਈ ਨਜ਼ਰ ਆਂਦੀ ਹੈ ਅਤੇ ਉਸ ਵੱਲੋਂ ਪੂਰੀ ਕਹਾਣੀ ਬਿਆਨ ਕੀਤਾ ਜਾਂਦਾ ਹੈ ਵਧੀਆ ਗੱਲ ਹੈ ਜੀ ਉਪਰਾਲਾ ਕਰਦੇ ਨੇ ਜਸਵੀਰ ਸਿੰਘ ਬਾਬਾ ਜੀ ਜਾਂਪੁਰ ਸਿਟੀਟੀ ਡਮਾਉਂਦੇ ਨਾਲ ਲੋਕਾਂ ਦੀ ਇਸ ਕੰਮ ਲਈ ਵੀ ਬਹੁਤ ਵਧੀਆ ਡਿਊਟੀ ਡਮਾਉਂਦੇ ਮੈਂ ਜਿੰਨੀ ਵਾਰ ਆਇਆ ਵੇਖਿਆ ਵਿਚਾਰੇ ਇੱਥੇ ਹਾਜ਼ਰ ਹੁੰਦੇ ਆ ਇਹਨਾਂ ਦੇ ਉਪਰਾਲੇ ਨਾਲ ਅੱਜ 14 ਸਾਲ ਬਾਅਦ ਇੱਕ ਬੇਟੀ ਨੂੰ ਬਾਪ ਮਿਲਦਾ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਕੀ ਕਹਿਣਾ ਚਾਹੋਗੇ ਸਾਡੇ ਕਹੋਗੇ ਲੋਕਾਂ ਨੂੰ ਜਿਵੇਂ ਤੁਮ੍ਹ੍ਹ ਆਸਥੇ ਦਾਨ ਕਰਦੇ ਆ ਇਦਾਂ ਇਦਰ ਵੀ ਦਾਨ ਕਰਦੇ ਰਹਿਣਾ ਚਾਹੀਦਾ ਕਿਉਂਕਿ ਇਨਸਾਨਾਂ ਦੀ ਸੇਵਾ ਕਰਦੇ ਨੇ ਇਹ ਕੀ ਨਾਮ ਹੈ ਸਰ ਰਾਹੁਲ ਸ਼ਰਮਾ ਨਾਮ ਹੈ ਸਰ ਆਪ ਕਹਾਂ ਸੇ ਆਏ ਹੋ ਐਮਪੀ इंदौर ਸੇ ਐਮਪੀ इंदौर ਸੇ ਅੱਜ ਇਹ ਆਪ ਕਹਾਂ ਪਹੁੰਚੇ ਹੋ ਔਰ ਕਿਸ ਲਈ ਆਏ ਹੋ ਸਰ ਅੱਜ ਪਹੁੰਚੇ ਪੰਜਾਬ ਕੇ ਇੱਕ ਆਸ ਆਸ਼ਰਮ ਪੇ ਜੋ ਮੋਗਾ ਸ਼ਹਿਰ ਮੇ ਹੈ जिसे जसवीर सर करते हैं ऑपरेट बड़ी खुशी हुई मेरा दोस्त है मित्र अरुण ठाकुर जी आज इनके ससुर जी हमें यहाँ मिले हैं जो चौदह साल पहले गुम हो चुके थे बड़ी बहुत खुशी हुई है और एक आश्रम का मैं शुक्रगुजार हूँ पूरी फैमिली हमारी शुक्रगुजार है और इस मैसेज के माध्यम से मैं कहना चाहूँगा कि अगर कोई भी फैमिली मेबर किसी का गुम हो तो एक बार ज़रूर यहाँ पर कॉन्टेक्ट करें और मैडम क्या नाम है आपका मेरा नाम रश्मि ठाकुर है कहाँ से आए हो आप मैं धर्मपुरी मध्य प्रदेश में हूँ मध्य प्रदेश आपके ये जो पिताजी हैं ये कैसे आपसे दूर चले गए थे कैसे खोए खो गए जैसा कि सर ने बताया चौदह साल पहले घर से गायब हुए थे और अब जाके साल भर पहले अभी हमको मिले तो कैसे आप आपको पता लगा कि आपके पिताजी यहाँ पे हैं ये सर का ही कॉल आया था हमारे गांव पे सरपंच जो हमारे गांव के सरपंच हैं उनके पास फ़ोन आया था उन्होंने बोला फ़ोन करके कि पे बुज़ुर्ग हैं वो ऐसे हालत में है फिर उन्होंने पहले पहचानने से ही मना कर दिया कि नहीं हमारे इधर कोई ऐसा नहीं है फिर उन्होंने फ़ोटो वोटो डाले कि ऐसी अवस्था में है फिर जाके उन्होंने देखा फिर उन्होंने पहचाना फिर हमको उन्होंने इन्फॉर्म किया उसके बाद फिर हमने सर से कॉन्टेक्ट किया उसके बाद से फिर पता चला कि पापा यहाँ पर हैं तो आ, कितने बच्चे हैं इनके और कैसे ये घर से गायब थे हम दो भाई बहन हैं मेरा एक भाई है और एक में दो भाई बहन हैं हम और पापा का मतलब माइंड अपसेट था तो मतलब मेरे ताऊ जी ने कहीं ले गए थे इनको शिरडी आश्रम में छोड़ा था और उन्होंने कुछ एड्रेस वगैरह कुछ नहीं दिया हमको कि कहाँ है क्या है हम मतलब चौदह साल से इनको तलाश में थे कि कहाँ है क्या है लेकिन अब जाके मिले हैं तो आज जब आपको मिले हैं तो किस तरह की हालत थी उनकी और कैसे आपको किस तरह की खुशी महसूस हुई बहुत खुशी सर एक पिता का साया बेटी के ऊपर होना बहुत बड़ी बात होती है मुझे खुशी है कि मेरे पिता का मेरे सिर पे हाथ है ਬੱਸ ਇਹਿੰਨੋਂ ਪੁੱਛਦਾ। ਜੀ ਬਜ਼ੁਰਗ ਸਾਨੂੰ 2021 ਦੇ ਵਿੱਚ ਮਿਲੇ ਸੀਗੇ ਲਵਾਰ ਸਾਲਤ ਦੇ ਵਿੱਚ ਤੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਸੀ ਉਸ ਸਮੇਂ ਇਹ ਮੈਂਟਲੀ ਤੌਰ ਤੇ ਬਹੁਤ ਜ਼ਿਆਦਾ ਅਪਸੈਟ ਸੀਗੇ ਤੇ ਸਿਹਤ ਪੱਖੋਂ ਵੀ ਬਹੁਤ ਜ਼ਿਆਦਾ ਵੀਕ ਸੀਗੇ। ਉਸ ਤੋਂ ਬਾਅਦ ਦੇ ਵਿੱਚ ਕਾਫੀ ਸਮਾਂ ਅਸੀਂ ਵੀਡੀਓ ਵਗੈਰਾ ਅਪਲੋਡ ਕਰਦੇ ਰਹਿੰਨੇ ਜਿਹੜੇ ਵੀ ਸਾਨੂੰ ਕੋਈ ਲੋਵਾਰ ਸਾਲਤ ਦੇ ਵਿੱਚ ਇਨਸਾਨ ਮਿਲਦੇ ਹੈਗੇ ਅਸੀਂ ਉਹਨਾਂ ਦੀਆਂ ਵੀਡੀਓ ਫੇਸਬੁੱਕ ਤੇ ਸੋਸ਼ਲ ਮੀਡੀਆ ਰਾਹੀਂ ਪਾ ਕੇ ਤੇ ਪਬਲਿਕ ਨੂੰ ਅਪੀਲ ਕਰਦੇ ਆਂਗੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਾਂ ਨੂੰ ਇਸ ਵੀਰ ਦਾ ਜਿਹੜਾ ਹੈਗਾ ਪਰਿਵਾਰ ਮਿਲ ਜਾਵੇ ਤੇ ਪਿੱਛੇ ਜੇ ਅਸੀਂ ਫਿਰ ਇਸ ਦੀ ਵੀਡੀਓ ਪਾਈ ਤੇ ਇਸ ਦੀ ਵੀਡੀਓ ਪਾਉਣ ਕਰਕੇ ਤੇ ਸਾਨੂੰ ਸੋਸ਼ਲ ਮੀਡੀਆ ਇੱਕ ਪਲੇਟਫਾਰਮ ਬਹੁਤ ਅੱਛਾ ਪਲੇਟਫਾਰਮ ਆ ਜਿਹਦੇ ਰਾਹੀਂ ਇਸ ਦੇ ਪਰਿਵਾਰ ਤੱਕ ਉਹ ਵੀਡੀਓ ਪਹੁੰਚੀ ਤੇ ਉਹ ਅੱਜ ਉਹਨਾਂ ਨੇ ਸਾਡੇ ਨਾਲ رابطہ ਕਾਇਮ ਕੀਤਾ ਤੇ ਅੱਜ ਉਸ ਦੀ ਫੈਮਿਲੀ ਜਿਹੜੀ ਹੈਗੀ ਆ ਮੱਧ ਪ੍ਰਦੇਸ਼ ਤੋਂ ਇਹਨਾਂ ਦੀ ਬੇਟੀ ਤੇ ਹੋਰ ਇਹਨਾਂ ਦੇ ਫੈਮਿਲੀ ਮੈਂਬਰ ਜਿਹੜੇ ਹੈਗੇ ਆ ਓਮ ਪ੍ਰਕਾਸ਼ ਜੀ ਨੂੰ ਅੱਜ ਇੱਥੇ ਲੈਣ ਲਈ ਪਹੁੰਚੇ ਨੇ ਸਰ ਕਿਸ ਹਾਲ ਤੇ ਚ ਮਿਲੇ ਸੀਗੇ ਓਮ ਪ੍ਰਕਾਸ਼ ਜੀ ਕੌਣ ਛੱਡ ਗਿਆ ਸੀ ਕਦੋਂ ਦੀ ਗੱਲ ਹੈ ਇਹ 2021 ਦੇ ਵਿੱਚ ਇੱਕ ਐਨ ਜੀਓ ਆ ਫਰੋਜਪੁਰ ਤੋਂ ਜਸਵਿੰਦਰ ਸਿੰਘ ਨਾਂ ਦੇ ਸਾਡੇ ਦੋਸਤ ਆ ਕਿ ਬਹੁਤ ਵਧੀਆ ਉਹਨਾਂ ਨੂੰ ਇਹ ਲਵਾਰ ਸਾਲਤ ਦੇ ਵਿੱਚ ਮਿਲੇ ਸੀਗੇ ਉਹਨਾਂ ਨੇ ਸਾਡੇ ਕੋਲੇ ਇਹਨਾਂ ਨੂੰ ਪਹੁੰਚਦਾ ਕੀਤਾ ਸੀ ਤੁਹ ਕੋਸ ਪਤਾ ਲੱਗਾ ਸੀਗਾ ਇਹ ਕਿਵੇਂ ਘਰੋਂ ਨਿਕਲੇ ਸੀਗੇ ਜਾਂ ਕਿਵੇਂ ਮਿਸ ਹੋਏ ਸੀ ਇਹ ਜੀ ਪਿਛਲੇ ਇਹਨਾਂ ਦੀ ਫੈਮਿਲੀ ਦੇ ਦੱਸਣ ਮੁਤਾਬਕ 14 ਸਾਲ ਤੋਂ ਇਹ ਫੈਮਿਲੀ ਦੇ ਵਿੱਚੋਂ ਗੁੰਮ ਹੋਏ ਆ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਫੈਮਿਲੀ ਨੇ ਲੱਭਣ ਦੀ ਪਰ ਉਹਨਾਂ ਨੂੰ ਨਹੀਂ ਮਿਲੇ ਗਏ ਸਰ ਅੱਜ ਫੈਮਿਲੀ ਮਿਲੀ ਹੈ ਕਿਸ ਤਰ੍ਹਾਂ ਲੱਗਿਆ ਫੈਮਿਲੀ ਨੂੰ ਜੀ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈਗੀ ਕਹਿੰਦੇ 14 ਸਾਲਾਂ ਬਾਅਦ ਸਾਡੇ ਜਿਹੜਾ ਹੈਗਾ ਪਿਤਾ ਜੀ ਸਾਨੂੰ ਮਿਲੇ ਆ ਸਾਨੂੰ ਅੱਜ ਬਹੁਤ ਵੱਡੀ ਖੁਸ਼ੀ ਆ ਇਸ ਤਰ੍ਹਾਂ ਦੀ ਖੁਸ਼ੀ ਜਿਹੜੀ ਹੈਗੀ ਆ ਪਹਿਲਾਂ ਕਦੇ ਨਹੀਂ ਮਿਲੀਗੀ ਜੋ ਸਾਨੂੰ ਖੁਸ਼ੀ ਅੱਜ ਪ੍ਰਾਪਤ ਹੋਈ ਆ